ਖੋਲੋ ਗੇਟ। ਗੇਟ ਕਿਉਂ ਬੰਦ ਕਰਨ ਦੇ ਆ? ਇਹ ਸਟੂਡੈਂਟ ਦੇ ਆਈਡੀ ਕਾਰਡ ਤੋਂ ਵੀ ਨਹੀਂ ਜਾਣ ਦੇਣ ਦੇ। ਸਾਡੀ ਸਾਡੀ ਯੂਨੀਵਰਸਿਟੀ ਸਾਨੂੰ ਡੱਕਦੇ ਆ। ਗੇਟ ਤੋੜਨੇ ਪੈਣਗੇ, ਤੋੜਾਂਗੇ।
ਤੁਸੀਂ ਅੰਦਰ ਜਾਣਾ ਸੀ, ਤੁਹਾਨੂੰ ਜਾਣ ਨਹੀਂ ਦਿੱਤਾ।
ਬਿਲਕੁਲ ਜੀ, ਮੇਰੇ ਕੋਲੇ I card ਹੈ, ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਚ ਇੰਨੀ ਜੁਰਤ ਹੈ ਨਾ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਕਿ ਵਿਦਿਆਰਥੀ ਗੇਟ ਦੇ ਉੱਤੇ ਝੂਟ ਰਹੇ ਆ ਤੇ ਉਹ ਕਹਿ ਰਹੇ ਆ ਕਿ ਗੇਟ ਤੁਸੀਂ ਬੰਦ ਕਿਉਂ ਕੀਤਾ? ਜੰਜੀਰਾਂ ਤੋੜ ਦਿੱਤੀਆਂ ਵਿਦਿਆਰਥੀਆਂ ਨੇ ਗੇਟ ਦੀਆਂ। ਇੱਕ ਪਾਸੇ ਵਿਦਿਆਰਥੀ ਹੈ, ਦੂਜੇ ਪਾਸੇ ਪੁਲਿਸ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਵਿਦਿਆਰਥੀਆਂ ਤੇ ਪੁਲਿਸ ਦੇ ਵਿੱਚ ਜਿਹੜੀ ਧੱਕਾ ਮੁੱਕੀ ਇਸ ਸਮੇਂ ਗੇਟ ਦੇ ਉੱਤੇ ਸ਼ੁਰੂ ਹੋ ਚੁੱਕੀ ਹੈ। ਗੇਟ ਦੇ ਉੱਤੋਂ ਜਿਹੜੇ ਲੋਕ ਹੈਗੇ ਆ, ਉਹ ਅੰਦਰ ਲੰਘ ਚੁੱਕੇ ਆ। ਸੋ ਵਿਦਿਆਰਥੀਆਂ ਨੇ ਗੇਟ ਜਿਹੜਾ ਹੈਗਾ ਉਹ ਖੁਲਵਾਇਆ ਤੇ ਲੋਕ ਜਿਹੜੇ ਹੈਗੇ ਆ, ਉਹ ਅੰਦਰ ਜਾ ਰਹੇ ਆ। ਯੂਨੀਵਰਸਿਟੀ ਦੇ ਗੇਟ ਦੇ ਉੱਤੇ ਖੜੇ ਆ, ਜਿੱਥੇ ਅੱਜ ਸਟੂਡੈਂਟਸ ਦੇ ਹੱਕ ਦੇ ਵਿੱਚ ਬਹੁਤ ਵੱਡੇ ਇਕੱਠ ਦਾ ਸੱਦਾ ਦਿੱਤਾ ਗਿਆ ਸੀ, ਪਰ ਗੇਟ ਬੰਦ ਹੈ। ਗੇਟ ਦੇ ਅੰਦਰ ਬਹੁਤ ਸਾਰੇ ਤਾਂ ਵਿਦਿਆਰਥੀ ਵੀ ਨਹੀਂ ਜਾ ਪਾ ਰਹੇ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਸਾਡੇ I card ਹੋਣ ਦੇ ਬਾਅਦ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਉਸ ਤੋਂ ਇਲਾਵਾ ਜੋ ਲੋਕ ਹੱਕ ਦੇ ਵਿੱਚ ਆਏ ਸੀ, ਉਹ ਇੱਥੇ ਬਾਹਰ ਹੀ ਬੈਠੇ ਆ। ਸੋ ਗੱਲਬਾਤ ਕਰਦੇ ਸਾਡੇ ਨਾਲ ਚਮਕੌਰ ਸਿੰਘ ਬਾਈ ਜੀ, ਤੁਸੀਂ ਇੱਥੇ ਖੜੇ ਹੋ, ਅੰਦਰ ਸਮਰਥਨ ਦੇ ਲਈ ਆਏ ਸੀ, ਜਾਣ ਨਹੀਂ ਦਿੱਤਾ, ਕੀ ਗੱਲ ਕੀ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਗੇਟ ਤੇ ਜਿੰਨੇ ਵੀ ਨੌਜਵਾਨ ਆ, ਜਥੇਬੰਦੀਆਂ ਵਾਲੇ ਆਗੂ ਸਾਹਿਬਾਨ ਇੱਥੇ ਖੜੇ ਆ। ਆੜਾ ਦਿੱਲੀ ਆਪਣਾ ਇੱਥੋਂ ਦਾ ਚੰਡੀਗੜ੍ਹ ਪ੍ਰਸ਼ਾਸਨ ਆ, ਇਹਨਾਂ ਨੇ ਰਾਤ ਵੀ ਅਸੀਂ ਇੱਥੇ ਗਿਆਰਾਂ ਸਾਢੇ ਗਿਆਰਾਂ ਆਏ, ਉਦੋਂ ਵੀ ਇਸੇ ਤਰੀਕੇ ਦੇ ਨਾਲ ਆ ਡੰਗਰ ਕੁੱਟ ਡਾਂਗਾ ਇਹਨਾਂ ਨੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਸਾਨੂੰ ਕੁੱਟਣ ਵਾਸਤੇ, ਸਾਡੇ ਗਿੱਟੇ ਗੋਟੇ ਤੋੜਨ ਵਾਸਤੇ। ਸੋ ਇਸ ਕਰਕੇ ਇਹ ਪ੍ਰਸ਼ਾਸਨ ਦੀ ਸ਼ਰੇਆਮ ਧੱਕੇਸ਼ਾਹੀ ਆ। ਮੰਨ ਕੇ ਚੱਲੋ ਕੋਈ ਆਪਣੇ ਘਰ ਦੇ ਵਿੱਚ ਜਾ ਰਿਹਾ, ਉਹਨੂੰ ਕਿੱਦਾਂ ਰੋਕਿਆ ਜਾ ਸਕਦਾ? ਇਹ ਯੂਨੀਵਰਸਿਟੀ ਸਾਡੀ ਆਪਣੀ ਆ, ਇਹ ਸਾਡਾ ਆਪਣਾ ਘਰ ਆ, ਯੂਨੀਵਰਸਿਟੀ ਸਾਡੀ ਮਾਂ ਵਾ, ਤੇ ਇਹ ਮਤਲਬ ਸਾਡੇ ਆਪਣੇ ਘਰ ਦੇ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ। ਮੈਂ
ਉਹ ਤਾਂ ਕਹਿੰਦੇ ਤੁਹਾਡਾ ਘਰ ਹੈ ਨਹੀਂ, ਤੁਸੀਂ ਤਾਂ ਆਊਟਸਾਈਡਰ ਹੋ, ਤੁਹਾਡੇ ਤੋਂ ਤੁਸੀਂ ਤਾਂ ਅੰਦਰ ਜਾਣ ਦੀ ਇਜਾਜ਼ਤ ਤੁਹਾਨੂੰ ਹੈ ਨਹੀਂ ਗੀ।
ਨਹੀਂ ਨਹੀਂ ਨਹੀਂ, ਆਊਟਸਾਈਡਰ ਤਾਂ ਇਹ ਆ, ਆਰ ਐਸ ਐਸ ਵਾਲੇ ਕਿੱਥੋਂ ਨਾਗਪੁਰ ਤੋਂ ਚੱਲ ਕੇ ਆ ਗਏ, ਉਹਨਾਂ ਵਾਸਤੇ ਕੋਈ ਮਨਾਹੀ ਨਹੀਂ। ਨਾਗਪੁਰੀਏ ਆਰ ਐਸ ਐਸ ਵਾਲੇ, ਬੀਜੇਪੀ ਵਾਲੇ ਜਿੱਥੋਂ ਮਰਜ਼ੀ ਆਉਣ, ਆਊਟਸਾਈਡਰ ਉਹ ਆ ਕਿ ਪੰਜਾਬ ਆ। ਜੇ ਇਸ ਪੰਜਾਬ ਦੀ ਧਰਤੀ ਤੇ ਯੂਨੀਵਰਸਿਟੀ ਬਣੀ ਆ, ਉਹ ਆਊਟਸਾਈਡਰ ਕਿੱਦਾਂ ਹੋ ਸਕਦੇ ਆ? ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਆਊਟਸਾਈਡਰ ਅਸੀਂ ਨਹੀਂ ਆ, ਆਊਟਸਾਈਡਰ ਆਰ ਐਸ ਐਸ ਵਾਲੇ ਆ ਜਿਹੜੇ ਸਾਨੂੰ ਖਤਮ ਕਰਨਾ ਚਾਹੁੰਦੇ ਆ, ਮਿਟਾਉਣਾ ਚਾਹੁੰਦੇ ਆ। ਇਹ ਤੇ ਸਾਡੀ ਧਰਤੀ ਤੇ ਯੂਨੀਵਰਸਿਟੀ ਬਣੀ ਆ, ਸਾਡੇ ਲੋਕਾਂ ਦਾ ਖੂਨ ਪਸੀਨੇ ਦੀ ਮਾਇਆ ਲੱਗੀ ਆ ਇੱਥੇ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਿਦਿਆਰਥੀਆਂ ਨੂੰ, ਸੰਘਰਸ਼ੀ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਇਹ ਅੱਜ ਸਾਨੂੰ ਆਊਟਸਾਈਡਰ ਕਹਿਣਗੇ, ਕੱਲ੍ਹ ਪੰਜਾਬ ਚੋਂ ਵੀ ਸਾਨੂੰ ਆਊਟਸਾਈਡਰ ਕਹਿਣਗੇ।
ਸੋ ਚੰਡੀਗੜ੍ਹ ਸਤਾਈ ਪਿੰਡ ਉਜਾੜ ਕੇ ਬਣਿਆ। ਅੱਜ ਇੱਥੇ ਯੂਨੀਵਰਸਿਟੀ ਬਣੀ, ਇੱਥੇ ਧਨਾਸ ਧਨਾਸ ਨਾਮ ਦਾ ਇੱਕ ਪਿੰਡ ਵੱਸਦਾ ਸੀ, ਅੱਜ ਵੀ ਉਹਦੇ ਇੱਥੇ ਖੂਹ ਮਿਲਦੇ ਆ। ਸੋ ਇਸ ਕਰਕੇ ਇਹ
ਵਿਦਿਆਰਥੀ ਅੰਦਰ ਜਾ ਰਹੇ ਆ ਉਸ ਪਾਸੇ ਵੱਲ, ਜ਼ਰੂਰ ਕੋਈ ਨਾ ਕੋਈ ਗੱਲਬਾਤ ਹੋਈ ਹੈ। ਸੋ ਗੇਟ ਯੂਨੀਵਰਸਿਟੀ ਦੇ ਬੰਦ ਕੀਤੇ ਗਏ ਆ। ਸੋ ਵਿਦਿਆਰਥੀ ਇੱਥੇ ਆਏ ਆ, ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਗੇਟ ਬੰਦ ਕੀਤੇ ਆ ਤੇ ਕੁਝ ਲੋਕ ਜਿਹੜੇ ਹੈਗੇ ਆ ਇੱਥੋਂ ਉਹ ਅੰਦਰ ਗਏ ਆ ਤੇ ਸਟੂਡੈਂਟ ਬਹਿਸ ਵੀ ਇੱਥੇ ਕਰਦੇ ਹੋਏ ਪ੍ਰਸ਼ਾਸਨ ਦੇ ਨਾਲ ਨਜ਼ਰ ਆ ਰਹੇ।
ਸਰ, ਆ ਦੇਖ ਲਓ I card, I D card ਵਾਲੇ ਸਟੂਡੈਂਟ ਨੂੰ ਆ ਦੇਖੋ, ਆ ਦੇਖੋ, ਆ ਦੇਖੋ ਜੀ, ਮੇਰੇ ਕੋਲੇ I card ਹੈ, department of human rights the student ਹੈ ਮੈਂ, ਦੋ ਨੰਬਰ ਹੋਸਟਲ ਹੈ ਤੇ ਚੰਡੀਗੜ੍ਹ ਪੁਲਿਸ ਵੱਲੋਂ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਮੇਰੇ ਨਾਲ। ਮੈਂ I card ਆ ਲਓ, ਦੇਖ ਲਓ ਜੀ, ਆ ਦੇਖੋ I card, ਆ ਲਓ, ਆ ਲਓ, ਆ ਲਓ, ਆ ਲਓ ਜੀ, ਆ ਲਓ, ਅੰਦਰੋਂ ਆਇਆ ਜੀ ਮੈਂ। ਆ I card ਦੇਖ ਲਓ ਜੀ ਮੇਰਾ। ਜੇ ਕੋਈ ਹੁਣ ਧੱਕਾ ਕਰੂਗਾ, ਸਾਡਾ ਪੀਸਫੁਲ ਪ੍ਰੋਟੈਸਟ ਅਥਾਰਟੀ ਵੱਲੋਂ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਖਰਾਬ ਕਰਨ ਦੀ ਇਹ ਬੀਜੇਪੀ ਆਰਐਸਐਸ ਦੇ ਕਹਿਣੇ ਤੇ ਚੱਲ ਰਹੀ ਹੈ ਤੇ ਸਾਡਾ ਪ੍ਰੋਟੈਸਟ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ ਲਗਾਤਾਰ।
ਤੁਸੀਂ ਅੰਦਰ ਜਾਣਾ ਸੀ, ਤੁਹਾਨੂੰ ਜਾਣ ਨਹੀਂ ਦਿੱਤਾ?
ਬਿਲਕੁਲ ਜੀ, ਮੇਰੇ ਕੋਲੇ I card ਹੈ, ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ 'ਚ ਇੰਨੀ ਜ਼ਰੂਰਤ ਹੈ ਨਾ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ। ਅੱਜ ਯੂਨੀਵਰਸਿਟੀ ਐਂਟਰੀ ਕਰਨ ਤੋਂ ਮੈਨੂੰ ਰੋਕ ਕੇ ਦਿਖਾ ਦੇਣੇ, ਮੈਂ ਮੰਨ ਜੂੰਗਾ। ਖੁੱਲਾ ਚੈਲੰਜ ਕਰਦਾ ਮੈਂ ਉਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਤੇ ਭਾਜਪਾ ਆਰਐਸਐਸ ਦੀ ਸਰਕਾਰ ਨੂੰ ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, ਯੂਨੀਵਰਸਿਟੀ ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ, ਵਿਦਿਆਰਥੀ ਏਕਾ ਜ਼ਿੰਦਾਬਾਦ।
ਉਹ ਵਿਦਿਆਰਥੀ ਜਿਹੜੇ ਹੈਗੇ I card ਤੋਂ ਲੈ ਕੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਆ।
ਗੇਟ ਖੋਲੋ, ਖੋਲੋ ਗੇਟ।
ਸੋ
ਗੇਟ ਕਿਉਂ ਬੰਦ ਕਰਨ ਦੇ ਆ? ਇਹ ਸਟੂਡੈਂਟ ਦੇ ਆਈਡੀ ਕਾਰਡ ਤੋਂ ਵੀ ਨਹੀਂ ਜਾਣ ਦੇਣ ਦੇ। ਕੱਲ ਐਸਐਸਪੀ ਨਾਲ ਮੀਟਿੰਗ ਹੋਈ, ਐਸਐਸਪੀ ਕਹਿੰਦੀ ਆਈਡੀ ਕਾਰਡ ਦੇ ਕੇ ਸਾਰਾ ਸਟੂਡੈਂਟ ਆ ਸਕਦਾ, ਐਫੀਲੀਏਟਡ ਕਾਲਜ ਵਾਲਾ ਵੀ ਆ ਸਕਦਾ। ਹੁਣ ਇਹ ਆਂਹਦੇ ਹੋਸਟਲ ਦਾ ਕਾਰਡ ਚਾਹੀਦਾ। ਯਾਰ ਸਾਨੂੰ ਡੱਕਦੇ, ਸਾਡੀ ਸਾਡੀ ਯੂਨੀਵਰਸਿਟੀ ਸਾਨੂੰ ਡੱਕਦੇ ਆ। ਸਹੀ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖਲਾਉਣ ਆਵਾਂਗੇ, ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਜੀ, ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨ ਦੇ, ਸ਼ਾਂਤਮਈ। ਇਹ ਇਹ ਭੜਕਾਉਣ ਦੇ ਸਾਨੂੰ ਪੁਲਿਸ, ਬੀਜੇਪੀ, ਆਰਐਸਐਸ ਵਿੱਚ ਇਹਨਾਂ ਬੰਦੇ ਛੱਡੇ। ਇਹਨਾਂ ਨੂੰ ਇਹ ਆ ਕਿ ਇਹਨਾਂ ਨੂੰ ਭੜਕਾਈਏ, ਅਸੀਂ ਨਹੀਂ ਭੜਕਣ ਵਾਲੇ। ਉਹ ਗੇਟ ਖੋਲੋ।
ਸਭ ਨੂੰ ਬੇਨਤੀ ਆ, ਵੱਧ ਤੋਂ ਵੱਧ ਸੰਖਿਆ 'ਚ ਇੱਥੇ ਪਹੁੰਚਣ।
ਸਭ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਲਾਈਵ ਜਾ ਰਹੀ ਹੈ, ਸਾਰੇ ਜਣੇ ਯੂਨੀਵਰਸਿਟੀ ਪਹੁੰਚੋ।
ਸੋ ਵਿਦਿਆਰਥੀਆਂ ਦਾ ਰੋਹ ਇਹ ਆ ਕਿ ਸਾਡੇ ਕੋਲ I card ਵੀ ਆ, I card ਵਾਲੇ ਸਟੂਡੈਂਟਸ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਇਸ ਗੇਟ ਦੇ ਉੱਤੇ ਆ ਜੋ ਧੱਕਾ ਮੁੱਕੀ ਪੁਲਿਸ ਤੇ ਵਿਦਿਆਰਥੀਆਂ ਦੇ ਵਿੱਚ, ਵਿਦਿਆਰਥੀ ਕਹਿ ਰਹੇ ਕਿ I card ਦੇ ਨਾਲ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਬਿਲਕੁਲ ਜਿਹੜੇ ਵਿਦਿਆਰਥੀ ਇੱਥੇ ਫੀਸਾਂ ਭਰ ਰਹੇ ਆ, ਜਿਹੜੇ ਵਿਦਿਆਰਥੀ ਇੱਥੇ ਪੜ੍ਹ ਲਿਖ ਰਹੇ ਆ, ਜਿਨ੍ਹਾਂ ਦੀ ਇੱਥੇ ਪੜ੍ਹਾਈ ਚੱਲ ਰਹੀ ਆ, ਉਹਨਾਂ ਵਿਦਿਆਰਥੀਆਂ ਨੂੰ ਲੰਘਣ ਦਿੱਤਾ ਜਾ ਰਿਹਾ, ਸਾਨੂੰ ਕਿੱਥੇ ਲੰਘਣ ਦੇਣਗੇ? ਸੋ ਇਸ ਕਰਕੇ ਇਹ ਪ੍ਰਸ਼ਾਸਨ ਦੀ, ਆਰਐਸਐਸ ਦੀ, ਬੀਜੇਪੀ ਦੀ, ਇਹ ਚੰਡੀਗੜ੍ਹ ਪ੍ਰਸ਼ਾਸਨ ਦੀ ਸ਼ਰੇਆਮ ਧੱਕੇਸ਼ਾਹੀ ਆ। ਇਹ ਧੱਕੇਸ਼ਾਹੀ ਬਾਰੇ ਪੰਜਾਬੀਓ ਤੁਹਾਨੂੰ ਉੱਠਣਾ ਪੈਣਾ। ਆ ਯੂਨੀਵਰਸਿਟੀਆਂ ਤੁਹਾਡੀਆਂ ਆਪਣੀਆਂ, ਤੁਹਾਡੇ ਖੂਨ ਪਸੀਨੇ ਦੇ ਨਾਲ ਬਣੀਆਂ ਹੋਈਆਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਤੁਹਾਨੂੰ ਲੰਘਣ ਦਿੱਤਾ ਜਾ ਰਿਹਾ, ਤੇ ਕੀ ਕਰਾਂਗੇ ਆਪਾਂ? ਆਪਣੇ ਕੋਲ ਬਚਿਆ ਕੀ ਆ? ਗਵਾਉਣ ਵਾਸਤੇ ਰਿਹਾ ਕੀ ਆ? ਕੁਝ ਨਹੀਂ ਬਚਿਆ ਆਪਣੇ ਕੋਲ।
ਸੋ ਵਿਦਿਆਰਥੀ ਜਿਹੜੇ ਹੈਗੇ ਆ ਉਹ ਅੰਦਰ ਤੋਂ ਕੋਸ਼ਿਸ਼ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਵਿਦਿਆਰਥੀ ਗੇਟ ਦੇ ਉੱਤੇ ਝੂਟ ਰਹੇ ਆ ਤੇ ਉਹ ਕਹਿ ਰਹੇ ਆ ਕਿ ਗੇਟ ਤੁਸੀਂ ਬੰਦ ਕਿਉਂ ਕੀਤਾ? ਜੰਜੀਰਾਂ ਤੋੜ ਦਿੱਤੀਆਂ ਵਿਦਿਆਰਥੀਆਂ ਨੇ ਗੇਟ ਦੀਆਂ। ਸੋ ਬੈਰੀਗੇਡ ਜਿਹੜੇ ਉਹ ਹਟਾਏ ਜਾ ਰਹੇ ਆ। ਪੁਲਿਸ ਦੂਜੇ ਪਾਸੇ ਪੁਲਿਸ ਹੈ ਤੇ ਇੱਕ ਪਾਸੇ ਵਿਦਿਆਰਥੀ ਹੈ, ਦੂਜੇ ਪਾਸੇ ਪੁਲਿਸ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਵਿਦਿਆਰਥੀਆਂ ਤੇ ਪੁਲਿਸ ਦੇ ਵਿੱਚ ਜਿਹੜੀ ਧੱਕਾ ਮੁੱਕੀ ਇਸ ਸਮੇਂ ਗੇਟ ਦੇ ਉੱਤੇ ਸ਼ੁਰੂ ਹੋ ਚੁੱਕੀ ਹੈ। ਗੇਟ ਦੇ ਉੱਤੋਂ ਜਿਹੜੇ ਲੋਕ ਹੈਗੇ ਆ ਉਹ ਅੰਦਰ ਲੰਘ ਚੁੱਕੇ ਆ। ਸੋ ਵਿਦਿਆਰਥੀਆਂ ਨੇ ਗੇਟ ਜਿਹੜਾ ਹੈਗਾ ਉਹ ਖੁਲਵਾਇਆ ਤੇ ਲੋਕ ਜਿਹੜੇ ਹੈਗੇ ਆ ਉਹ ਅੰਦਰ ਜਾ ਰਹੇ ਆ। ਤੇ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵੱਲੋਂ ਜਿਹੜੀ ਸਾਹਮਣੇ ਤੋਂ ਗੇਟ ਬੰਦ ਕੀਤੇ ਗਏ ਸੀ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਵਿਦਿਆਰਥੀਆਂ ਨੇ ਆਪ ਗੇਟ ਦੇ ਉੱਤੇ ਖੜੇ ਹੋ ਕੇ ਗੇਟ ਜਿਹੜੇ ਹੈਗੇ ਆ ਉਹ ਖੁਲਵਾਏ ਆ। ਸੋ ਵਿਦਿਆਰਥੀ ਅੰਦਰੋਂ ਆ ਕੇ ਇਸ ਗੱਲ ਦੀ ਮੰਗ ਕਰ ਰਹੇ ਸੀ ਕਿ ਗੇਟ ਵਿਦਿਆਰਥੀਆਂ ਲਈ ਤਾਂ ਘੱਟੋ ਘੱਟ ਖੋਲ੍ਹਿਆ ਜਾਵੇ। ਸੋ ਵਿਦਿਆਰਥੀਆਂ ਲਈ ਜਦੋਂ ਗੇਟ ਖੋਲ੍ਹਣ ਦੀ ਉਹ ਜਿੱਦ ਕਰ ਰਹੇ ਸੀ ਤਾਂ ਉਸ ਦਰਮਿਆਨ ਗੇਟ ਦਾ ਜੋ ਜਿੰਦਰਾ ਉਹ ਟੁੱਟਦਾ, ਜਿਸ ਤੋਂ ਬਾਅਦ ਵਿਦਿਆਰਥੀ ਉਹ ਵਿਦਿਆਰਥੀ ਜਿਹੜੇ I card ਦੇ ਨਾਲ ਅੰਦਰ ਜਾਣ ਦੀ ਮੰਗ ਕਰ ਰਹੇ ਸੀ, ਉਹਨਾਂ ਸਮੇਤ ਸਾਰਾ ਹਜੂਮ ਹੀ ਜਿਹੜਾ ਹੈਗਾ ਉਹ ਅੰਦਰ ਵੱਲ ਚਲਿਆ ਗਿਆ। ਸੋ ਇਹ ਹਾਲਾਤ ਹੈ ਇਸ ਸਮੇਂ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਦੇ, ਜਿੱਥੇ ਕਿ ਪੁਲਿਸ ਬਲ ਦੇ ਨਾਲ ਗੇਟ ਨੂੰ ਬੰਦ ਕੀਤਾ ਗਿਆ ਸੀ, ਪਰ ਵਿਦਿਆਰਥੀਆਂ ਦਾ ਰੋਹ ਸੀ ਕਿ ਸਾਡੇ ਵਿਦਿਆਰਥੀਆਂ ਨੂੰ ਹੀ ਪੁਲਿਸ ਦੇ ਵੱਲੋਂ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਜਿਸ ਤੋਂ ਬਾਅਦ ਵਿਦਿਆਰਥੀ ਆਪਣੇ ਵਿਦਿਆਰਥੀਆਂ ਨੂੰ ਅੰਦਰ ਲੰਘਾਉਣ ਦੇ ਲਈ ਇਸ ਗੇਟ ਦੇ ਉੱਤੇ ਪੁਲਿਸ ਦੇ ਨਾਲ ਸੰਘਰਸ਼ ਕਰਦੇ ਆ ਤੇ ਜਿੰਨੇ ਬਾਹਰ ਵਿਦਿਆਰਥੀ ਉਹ ਖੜੇ ਸੀ ਉਹ ਇਸ ਸਮੇਂ ਅੰਦਰ ਜਾ ਚੁੱਕੇ ਆ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਪ੍ਰੋਗਰਾਮ ਅੰਦਰੋਂ ਲਿਖਿਆ ਗਿਆ ਸੀ ਦਸ ਤਰੀਕ ਦਾ, ਉਹ ਪ੍ਰੋਗਰਾਮ ਹੋ ਪਾਏਗਾ ਜਾਂ ਫਿਰ ਇਹ ਰੇੜਕਾ ਸਾਰਾ ਦਿਨ ਹੀ ਇਸ ਥਾਂ ਦੇ ਉੱਤੇ ਚੱਲਦਾ ਰਹੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.